ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੁਣ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਵੱਲੋਂ ਵੀ ਅਧਿਕਾਰ ਖੇਤਰਾਂ ਦੇ ਵਿੱਚ ਨਸ਼ਾ ਛੁਡਾਉਣ ਲਈ ਵਰਤੇ ਜਾਣ ਵਾਲੇ ਕੈਪਸੂਲ ਯਾਨੀ ਕਿ ਪ੍ਰੀਗਾਬਾਲਿਨ 300 mg ਤੇ ਮੁਕੰਮਲ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਬਿਲਕੁਲ ਹੁਣ ਮੋਗਾ ਦੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਉਹਨਾਂ ਨੇ ਮੋਗਾ ਦੇ ਸਮੂਹ ਕਲੇਮ ਵਿਕਰੇਤਾ ਨੂੰ ਇਹ ਦਵਾਈ ਨਾ ਵੇਚਣ ਦੀ ਅਪੀਲ ਕੀਤੀ ਹੈ। ਉਹਨਾਂ ਦੱਸਿਆ ਕਿ ਭਾਵੇਂ ਇਹ ਦਵਾਈ ਦਰਦ ਨਿਵਾਰਕ ਹੈ, ਪਰ ਕੁਝ ਨੌਜਵਾਨ ਇਸ ਨੂੰ ਜ਼ਿਆਦਾ ਪਸੰਦ ਕਰਦੇ ਨੇ, ਉਹ ਨਸ਼ਾ ਕਰਨ ਦੇ ਲਈ ਇਸ ਦੀ ਵਰਤੋਂ ਕਰਦੇ ਨੇ। ਹੁਣ ਮੈਡੀਕਲ ਸਟੋਰਾਂ ਤੋਂ ਇਸ ਤੇ ਪੂਰੀ ਤਰੀਕੇ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਜਾਂਚ ਕਰੇਗੀ ਕਿ ਜਿਨ੍ਹਾਂ ਮਰੀਜ਼ਾਂ ਨੂੰ ਇਸ ਦਵਾਈ ਦੀ ਜ਼ਰੂਰਤ ਹੈ ਉਹ ਲੈਣਗੇ ਜਾਂ ਨਹੀਂ। ਡਾਕਟਰ ਦੀ ਪਰਚੀ ਲੈਣ ਤੋਂ ਬਾਅਦ ਹੀ ਵਿਕਰੇਤਾ ਤੋਂ ਦਾਅਵਾ ਹੋ ਸਕਦਾ ਹੈ ਕਿ ਦਵਾਈ ਵੇਚਣ ਵਾਲੇ ਨੂੰ ਇਸ ਦਾ ਪੂਰਾ ਰਿਕਾਰਡ ਰੱਖਣਾ ਹੋਏਗਾ। ਤਾਂ ਬਿਲਕੁਲ ਉੱਥੇ ਮੈਡੀਕਲ ਸਟੋਰ ਮਾਲਕਾਂ ਨੇ ਇਸ ਹੁਕਮ ਦੀ ਸ਼ਲਾਘਾ ਕਰਦਿਆਂ ਹੋਏ ਕਿਹਾ ਕਿ ਭਾਵੇਂ ਪਹਿਲਾਂ ਕਈ ਦਵਾਈਆਂ ਵੇਚਣ ਵਾਲੇ ਇਸ ਦੀ ਵਿਕਰੀ ਨਹੀਂ ਕਰਦੇ ਸੀ, ਪਰ ਹੁਣ ਇਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣ ਦੇ ਹੁਕਮ ਆ ਗਏ ਨੇ ਤੇ ਅਸੀਂ ਸਾਰੇ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਵਾਂਗੇ।
ਆਪਣੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਅੱਗੇ ਵੀ ਕਈ ਵਾਰੀ ਸਾਰੇ ਏਰੀਏ ਦੇ ਜਿੰਨੇ ਵੀ ਕੈਮਿਸਟ ਹੈ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਮਤਲਬ ਜਿਹੜੀਆਂ ਆਈਟਮਾਂ ਗਲਤ ਇਸਤੇਮਾਲ ਲਈ ਵਰਤੀਆਂ ਜਾਂਦੀਆਂ, ਗਲਤ ਯੂਜ਼ ਕੀਤੀਆਂ ਜਾਂਦੀਆਂ, ਉਹਨਾਂ ਦੀ ਜਿਹੜੀ ਸੇਲ ਪਰਚੇਜ਼ ਹੈ ਉਹਦਾ ਧਿਆਨ ਰੱਖੋ, ਉਹ ਬਿਨਾਂ ਡਾਕਟਰ ਦੀ ਪਰਚੀ ਤੇ ਚੀਜ਼ ਨਾ ਦਿਓ। ਪ੍ਰੈਗਾਬਲਿਨ ਕੰਬੀਨੇਸ਼ਨ ਜਾਂ ਪ੍ਰੈਗਾਬਲਿਨ 300 mg capsule ਜਿਹੜਾ ਪਹਿਲਾਂ ਐਜ਼ ਏ ਮੈਡੀਸਨ ਵਰਤਿਆ ਜਾਂਦਾ ਸੀ ਨਰਵਸ ਦੀ ਤਾਕਤ ਲਈ, ਹੱਡੀਆਂ ਵਾਲੇ ਡਾਕਟਰ ਜਾਂ ਜੋੜਾਂ ਵਾਲੇ ਡਾਕਟਰ ਆਮ ਤੌਰ ਤੇ ਲਿਖਦੇ ਸੀਗੇ ਔਰ ਅਸੀਂ ਲੋਕ ਪਰਚੀ ਦੇ ਵੇਚਦੇ ਸੀਗੇ। ਹੁਣ ਆਮ ਤੌਰ ਤੇ ਉਹ ਕੈਪਸੂਲ ਜਿਹੜਾ ਉਹ ਗਲਤ ਯੂਜ਼ ਲਈ ਵਰਤਿਆ ਜਾਂਦਾ। ਪਿੰਡਾਂ 'ਚ ਬਿਨਾਂ ਕਿਸੇ ਪਿੰਡਾਂ ਜਾਂ ਸ਼ਹਿਰਾਂ 'ਚ ਸਾਰੇ ਜਿਹੜੇ ਨਸ਼ਾ ਕਰਨ ਵਾਲੇ ਆ ਉਹ ਉਹਨੂੰ ਵਰਤਦੇ ਆ। ਤੋ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੇ ਇਸੇ ਚੀਜ਼ ਤੇ ਕੰਟਰੋਲ ਕਰਨ ਲਈ ਇਹ ਕਿਹਾ ਕਿ ਇਹ ਕੈਪਸੂਲ ਜਿਹੜੇ ਆ ਉਹ ਨਾ ਵੇਚੇ ਜਾਣ। ਜੇ ਕਿਸੇ ਨੂੰ ਬਹੁਤ ਜ਼ਰੂਰਤ ਹੈ, ਜੇ ਕੋਈ ਡਾਕਟਰ ਦੀ ਪਰਚੀ ਹੈ, ਕੋਈ ਸਪੈਸ਼ਲੀ ਕਿਸੇ ਨੂੰ ਜ਼ਰੂਰਤ ਹੈ, ਤਾਂ ਪੂਰਾ ਧਿਆਨ ਨਾਲ ਦੇਖ ਕੇ ਵੀ ਇਹਨੂੰ ਜ਼ਰੂਰਤ ਹੈ, ਉਹ ਬੰਦੇ ਨੂੰ ਦਿੱਤੇ ਜਾਣ। ਇਹ ਤਾਂ ਸਾਡੀ ਸਾਰੇ ਕੈਮਿਸਟਾਂ ਦੀ ਜ਼ਿੰਮੇਵਾਰੀ ਹੀ ਬਣਦੀ ਹੈ ਕਿ ਅਸੀਂ ਜੇ ਦੂਜੀਆਂ ਸਾਰਾ ਕੁਛ ਕੋਈ ਕੁਛ ਚੀਜ਼ ਆਪਣਾ ਸਾਫ਼ ਸੁਥਰੀ ਦੁਕਾਨਦਾਰੀ ਕਰਦੇ ਹਾਂ ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਇਹੋ ਜਿਹੀ ਚੀਜ਼ ਵੀ ਨਾ ਦਈਏ ਕਿਸੇ ਨੂੰ। ਜੇ ਆਪਾਂ ਨੂੰ ਪਤਾ ਹੀ ਹੈ ਵੀ ਇਹ ਬੰਦੇ ਨੇ ਗਲਤ ਯੂਜ਼ ਲਈ ਲੈਣਾ ਹੈ, ਆਪਾਂ ਉਹਨੂੰ ਦਈਏ ਹੀ ਨਾ ਇਹ ਕੈਪਸੂਲ ਇਹ। ਇਸ ਕਰਕੇ ਮੈਂ ਤਾਂ ਆਪਣੇ ਸਾਰੇ ਕੈਮਿਸਟ ਭਰਾਵਾਂ ਨੂੰ ਕਹਿੰਦਾ ਬਈ ਆਪਣਾ ਬਿਜ਼ਨਸ ਜਿਹੜਾ ਅੱਗੇ ਨਾਲੋਂ ਤਕਰੀਬਨ ਬਹੁਤ ਸਾਫ਼ ਸੁਥਰਾ ਹੋ ਗਿਆ ਅਤੇ ਇਹ ਕੈਪਸੂਲ ਵੀ ਆਪਾਂ ਬੰਦ ਕਰੀਏ ਵੇਚਣੇ, ਅਤੇ ਇਹਦੇ ਨਾਲ ਹੋਰ ਵੀ ਆਪਣੀ ਇੱਜ਼ਤ ਮਾਣ ਜਿਹੜੀ ਇਹ ਬਣੇ ਤਾਂ ਹੋਰ ਆਪਣਾ ਸਾਫ਼ ਸੁਥਰਾ ਬਿਜ਼ਨਸ ਹੋਵੇ।
ਤੋ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਦਾ ਮਾਣ ਕਰਦੇ ਹੋਏ ਜੋ ਉਹਨਾਂ ਨੇ ਹਦਾਇਤਾਂ ਆਪਾਂ ਨੂੰ ਦਿੱਤੀਆਂ, ਉਹਨਾਂ ਦੇ ਹਿਸਾਬ ਨਾਲ ਆਪਾਂ ਇਹਨਾਂ ਦੀ ਜਿਹੜੀ ਹੈ ਉਹ ਸੇਲ ਬੰਦ ਕਰੀਏ। ਜੇ ਆਪਾਂ ਸਮਝਦੇ ਹਾਂ ਕਿਸੇ ਨੂੰ ਬਹੁਤ ਜ਼ਰੂਰਤ ਹੈ, ਕਿਸੇ ਡਾਕਟਰ ਨੇ, ਹੱਡੀਆਂ ਵਾਲੇ ਨੇ ਕਿਸੇ ਨੂੰ ਲਿਖ ਕੇ ਦਿੱਤਾ, ਉਹਦੀ ਉਮਰ ਨੂੰ ਧਿਆਨ 'ਚ ਰੱਖਦੇ ਹੋਏ, ਉਹਦੀ ਜ਼ਰੂਰਤ ਨੂੰ ਧਿਆਨ 'ਚ ਰੱਖਦੇ ਹੋਏ, ਜੀ ਆਪਾਂ ਦੇਣੇ ਵੀ ਸਮਝੀਏ ਵੀ ਇਹਨੂੰ ਜ਼ਰੂਰਤ ਹੈ ਤਾਂ ਉਹਨੂੰ ਦੇ ਦਿਓ, ਹੋਰ ਕਿਸੇ ਨੂੰ ਨਾ ਵੇਚੋ। ਮੇਰੀ ਤਾਂ ਆਪਣੇ ਭਰਾਵਾਂ ਨੂੰ ਇਹੀ ਬੇਨਤੀ ਹੈ।
ਸਰ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਉਸੇ ਕੜੀ ਦੇ ਤਹਿਤ ਅੱਜ ਜਨਾਬ ਵੱਲੋਂ ਇੱਕ ਆਰਡਰ ਜਾਰੀ ਕੀਤੇ ਗਏ ਨੇ ਕੁਝ ਕੈਪਸੂਲਾਂ ਨੂੰ ਲੈ ਕੇ, ਜਿਹੜੇ ਕਿ ਐਕਸੈਸ ਡੋਜ਼ ਦੇ ਨਾਲ ਲੋਕ ਜਿਹੜੇ ਕਿ ਨਸ਼ੇ ਦੇ ਤੌਰ ਤੇ ਵਰਤਦੇ ਸੀ। ਕੀ ਆਰਡਰ ਦਿੱਤੇ ਗਏ?
ਸਾਡੇ ਕੋਲ ਜਿੱਦਾਂ ਕਿ ਨਿਊਜ਼ ਆਈ ਸੀਗੀ ਪੁਲਿਸ ਮਹਿਕਮੇ ਵੱਲੋਂ ਕਿ ਇੱਕ ਪ੍ਰੀ ਗੈਬਲਿਨ ਕਰਕੇ ਕੈਪਸੂਲ ਹੈਗਾ, ਜਿਹਨੂੰ ਸਿਗਨੇਚਰ ਦੇ ਨਾਮ ਤੋਂ ਨਾਰਮਲੀ ਜਾਣਿਆ ਜਾਂਦਾ। ਉਹਦੀ ਜਿਹੜੀ 300 mg ਦੀ ਡੋਜ਼ ਹੈ, ਜ਼ਿਆਦਾਤਰ ਉਸ ਡੋਜ਼ ਦਾ ਮਿਸਯੂਜ਼ ਹੋ ਰਿਹਾ ਹੈਗਾ। ਕੁਝ ਜਿਹੜੇ ਹੈਗੇ ਆ ਨਸ਼ੇੜੀ, ਉਹਨੂੰ ਐਜ਼ ਨਸ਼ੇ ਦੀ ਤੌਰ 'ਤੇ ਯੂਜ਼ ਕਰ ਰਹੇ ਹੈਗੇ। ਸੋ ਇਸ ਦੇ ਮੱਦੇਨਜ਼ਰ ਅਸੀਂ ਇੱਕ ਐਕਸਪਰਟ ਕਮੇਟੀ ਬਿਠਾਈ ਸੀਗੀ, ਜਿਹੜੀ ਐਕਸਪਰਟ ਕਮੇਟੀ ਸਾਡੇ ਸਿਵਲ ਸਰਜਨ, ਸਾਡੇ ਫਾਰਮਾਸਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਾਡੇ ਕੁਝ ਡਾਕਟਰਸ ਜਿੱਦਾਂ ਕਿ ਆਰਥੋਪੈਡਿਕ, ਡੈਂਟਿਸਟ, ਜਿੱਥੇ ਨਾਰਮਲੀ ਨਿਊਰੋ ਵਾਲੇ ਡਾਕਟਰਸ ਜਿਹੜੇ ਉਹਨਾਂ ਨਾਲ ਕੰਸਲਟ ਕੀਤਾ ਗਿਆ, ਜਿੱਥੇ ਕਿ ਆਹ ਦਵਾਈ ਨਾਰਮਲੀ ਯੂਜ਼ ਕੀਤੀ ਜਾਂਦੀ ਹੈ। ਉਸ ਐਕਸਪਰਟ ਕਮੇਟੀ ਦੀ ਸਾਡੇ ਕੋਲ ਜਦੋਂ ਰਿਪੋਰਟ ਆਈ ਤੇ ਉਹਨਾਂ ਨੇ ਸਾਨੂੰ ਸੁਝਾਅ ਦਿੱਤੇ ਕਿ ਜਿਹੜੀ ਆਹ ਪ੍ਰੀਗੈਬਲਿਨ ਕੈਪਸੂਲ ਹੈ, 75 mg ਦੀ ਮਾਤਰਾ ਤੱਕ ਜਿਹੜਾ ਹੈਗਾ ਉਹ ਸੇਫ ਡੋਜ਼ ਮੰਨੀ ਜਾਂਦੀ ਹੈਗੀ ਹੈ ਐਂਡ ਨਾਰਮਲੀ ਇਹਨੂੰ ਨਸ਼ੇ ਦੇ ਤਰੀਕੇ 'ਤੇ ਨਹੀਂ ਵਰਤਿਆ ਜਾਂਦਾ। ਸੋ ਅਸੀਂ 300 mg ਦਾ ਜਿਹੜਾ ਕੈਪਸੂਲ ਹੈਗਾ, ਉਹਨੂੰ ਹਜੇ ਅਸੀਂ ਜ਼ਿਲ੍ਹੇ 'ਚ ਬੈਨ ਕੀਤਾ ਹੈਗਾ। ਜਿਹੜਾ 75 mg ਤੱਕ ਦੀ ਕੋਈ ਡੋਜ਼ ਡਾਕਟਰ ਪ੍ਰਿਸਕ੍ਰਾਈਬ ਕਰਦਾ ਹੈਗਾ, ਉਸ ਦੇ ਉੱਤੇ ਉਹ ਪਰਚੀ ਲੈ ਕੇ ਜਦੋਂ ਫਾਰਮਾਸਿਸਟ ਕੋਲ ਜਾਏਗਾ, ਫਾਰਮਾਸਿਸਟ ਉਹਨੂੰ ਅੰਕਿਤ ਕਰੇਗਾ, ਉਹਦੇ ਉੱਤੇ ਆਪਣੀ ਡੇਟ ਲਿਖੇਗਾ ਕਿ ਕਿਸ ਦਿਨ ਇਹ ਦਵਾਈ ਦਿੱਤੀ ਗਈ ਅਤੇ ਕਿੰਨੇ ਦਿਨਾਂ ਦੀ ਦਿੱਤੀ ਗਈ। ਕਰੰਟ ਜਿਹੜੀ ਸਾਡੀਆਂ ਹਦਾਇਤਾਂ ਹੈਗੀਆਂ, 7 ਦਿਨ ਤੱਕ ਦੀ ਦਵਾਈ ਦਿੱਤੀ ਜਾ ਸਕਦੀ। ਜੇਕਰ ਮਰੀਜ਼ ਨੂੰ ਉਸ ਤੋਂ ਜ਼ਿਆਦਾ ਦੀ ਦਵਾਈ ਦੀ ਲੋੜ ਹੈ ਤਾਂ ਉਹ ਦੁਬਾਰਾ ਡਾਕਟਰ ਕੋਲ ਜਾ ਕੇ ਨਵੀਂ ਪਰਚੀ ਲੈ ਸਕਦਾ ਜਾਂ ਉਸ ਪਰਚੀ 'ਚ ਦੁਬਾਰਾ ਐਂਡੋਰਸ ਕਰਾ ਸਕਦਾ ਅਤੇ ਦੁਬਾਰਾ ਉਹਨੂੰ ਕੈਮਿਸਟ ਕੋਲ ਜਾ ਕੇ ਉਸ ਪਰਚੀ 'ਤੇ ਆਪਣੇ ਨਵੀਂ ਡੇਟ ਪਵਾ ਕੇ ਦਿਖਾਉਣਾ ਪਏਗਾ ਕਿ ਉਹ ਕਿੰਨੇ ਦਿਨਾਂ ਵਾਸਤੇ ਦਵਾਈ ਲੈ ਰਿਹਾ।
ਸਰ, ਇਹਦੇ ਨਾਲ ਡਰੱਗ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ?
ਬਿਲਕੁਲ, ਡਰੱਗ ਵਿਭਾਗ ਨੂੰ ਅਸੀਂ ਹਦਾਇਤਾਂ ਜਾਰੀ ਕੀਤੀਆਂ ਕਿ ਇਹ ਸਾਰੀਆਂ ਹਦਾਇਤਾਂ ਅੱਗੇ ਕੈਮਿਸਟ ਐਸੋਸੀਏਸ਼ਨ ਨੂੰ ਐਂਡ ਜਿਹੜੇ ਵੱਖ ਵੱਖ ਕੈਮਿਸਟ ਹੈਗੇ ਆ, ਫਾਰਮਾਸਿਸਟ ਹੈਗੇ, ਉਹਨਾਂ ਸਾਰਿਆਂ ਨੂੰ ਇਹ ਦਵਾਈਆਂ ਦੇ ਬਾਰੇ, ਨਵੇਂ ਆਰਡਰਸ ਦੇ ਬਾਰੇ ਦੱਸਿਆ ਜਾਵੇ, ਤਾਂ ਕਿ ਜਿਹੜੀ ਪੰਜਾਬ ਸਰਕਾਰ ਦੀ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਪੂਰੀ ਵਿਜ਼ਨ ਹੈਗੀ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਹੈ, ਉਸ ਦੇ ਅੰਤਰਗਤ ਹੀ ਅਸੀਂ ਇਹ 'ਤੇ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੇ ਪੇਸ਼ੈਂਟ ਨੂੰ 300 ਮਿਲੀਗ੍ਰਾਮ ਦੀ ਲੋੜ ਹੈਗੀ ਤੇ ਫਿਰ ਉਹ ਕਮੇਟੀ ਉਹਨੂੰ ਜਿਹੜਾ ਕਰੇਗੀ?
ਬਿਲਕੁਲ, ਇਹ ਬੜੇ rarest of the rarest case 'ਚ ਆਏਗਾ। ਜੇ ਕਿਤੇ ਸਾਡੇ ਧਿਆਨ 'ਚ ਕੋਈ ਕੇਸ ਆਉਂਦਾ ਹੈਗਾ ਤਾਂ ਉਹ ਅਸੀਂ ਜਿਹੜੀ ਕਮੇਟੀ, ਐਕਸਪਰਟ ਕਮੇਟੀ ਬਣਾਈ ਹੈ, ਉਹ ਤੋਂ ਰੈਫਰ ਕਰਕੇ ਉਹਦੀ ਐਗਜ਼ੈਂਪਸ਼ਨ ਜੇ ਸਾਨੂੰ ਦੇਣ ਦੀ ਜ਼ਰੂਰਤ ਪਈ ਤਾਂ ਅਸੀਂ ਜ਼ਰੂਰ ਦੇਵਾਂਗੇ, ਬਟ ਉਹ rarest of the rarest case 'ਚ ਦਿੱਤੀ ਜਾਵੇਗੀ।
ਸਰ, ਜ਼ਿਲ੍ਹਾ ਮੋਗਾ ਨੂੰ ਆਪਾਂ ਬਿਲਕੁਲ ਨਸ਼ਾ ਮੁਕਤ ਕਰਨਾ ਹੈਗਾ ਜੀ, ਜ਼ੀਰੋ ਪੁਆਇੰਟ ਲੈ ਕੇ ਜਾਣਾ ਹੈਗਾ। ਆਮ ਜਿਹੜੇ ਯੁਵਾ ਇਹਨੂੰ ਯੂਜ਼ ਕਰਦੇ ਸੀ, ਉਹਨਾਂ ਵੱਲੋਂ ਤੁਹਾਡੇ ਵੱਲੋਂ ਕੀ ਮੈਸੇਜ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਹ ਬੇਨਤੀ ਹੈ ਐਂਡ ਗੁਜ਼ਾਰਿਸ਼ ਹੈ ਕਿ ਤੁਸੀਂ ਜਿਹੜੀ ਆ ਨਸ਼ੇ ਦੀ ਗਰਤ 'ਤੇ ਜਾ ਰਹੇ ਹੋ, ਉਹ ਤੋਂ ਬਾਹਰ ਆਓ। ਇਹਦੇ ਨਾਲ ਨਾ ਕਰਕੇ ਤੁਹਾਡੇ ਆਪਣੇ ਪਰਿਵਾਰ ਨੂੰ ਪ੍ਰੋਬਲਮ ਆਉਂਦੀ ਹੈ, ਪੂਰੀ ਸੁਸਾਇਟੀ ਨੂੰ ਪ੍ਰੋਬਲਮ ਆਉਂਦੀ ਹੈ, ਤੁਸੀਂ ਆਪਣਾ ਜੀਵਨ ਵੀ ਖਰਾਬ ਕਰ ਰਹੇ ਹੋ। ਸੋ ਮੇਰੇ ਵੱਲੋਂ ਆਹ ਬੇਨਤੀ ਹੈਗੀ ਤੁਹਾਨੂੰ ਸਾਰਿਆਂ ਨੂੰ ਕਿ ਜੇਕਰ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਹੈਲਪ ਜ਼ਿਲ੍ਹਾ ਪ੍ਰਸ਼ਾਸਨ ਤੋਂ ਜਾਂ ਪੁਲਿਸ ਪ੍ਰਸ਼ਾਸਨ ਤੋਂ ਚਾਹੀਦੀ ਹੈ, ਤੁਸੀਂ ਜਦੋਂ ਮਰਜ਼ੀ ਮੇਰੇ ਦਫ਼ਤਰ 'ਚ ਆ ਕੇ ਸਾਨੂੰ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ ਤਾਂ ਕਿ ਤੁਹਾਨੂੰ ਨਸ਼ਾ ਮੁਕਤ ਕਰਾਇਆ ਜਾਵੇ ਅਤੇ ਇਸ ਦੇ ਨਾਲ ਨਾਲ ਸੁਸਾਇਟੀ ਦੇ ਇੱਕ ਬੜੇ ਹੀ ਵਧੀਆ ਤੁਹਾਨੂੰ ਅੰਗ ਦੀ ਤਰ੍ਹਾਂ ਅਸੀਂ ਬਣਾਈਏ ਤਾਂ ਕਿ ਤੁਸੀਂ ਸੁਸਾਇਟੀ ਦੇ ਕੰਮ ਆ ਸਕੋ ਅਤੇ ਸੁਸਾਇਟੀ ਵਾਸਤੇ ਬਹੁਤ ਵਧੀਆ ਅੱਗੇ ਕੰਮ ਕਰ ਸਕੋ।